ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸਾਂਝ ਪਾਉਣੀ ਹੈ। ਅੱਜ ਤੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀਆਂ ਇੱਕ ਇੱਕ ਦੋ ਦੋ ਪੌੜੀਆਂ ਕਰਕੇ ਆਪ ਜੀਆਂ ਦੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਭਾਈ। ਆਪ ਜੀਆਂ ਨੇ ਪਹਿਲਾਂ ਵਾਂਗ ਪਿਆਰ ਬਖਸ਼ਿਸ਼ ਕਰਨਾ। ਜਿਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕੀਤੀ, ਉਸ ਵੇਲੇ ਭਾਈ ਗੁਰਦਾਸ ਜੀ ਸਤਿਗੁਰੂ ਮਹਾਰਾਜ ਦੇ ਕੋਲ ਪਹੁੰਚਦੇ ਨੇ ਤੇ ਆਪਣੀਆਂ ਰਚਿਤ ਵਾਰਾਂ ਸਤਿਗੁਰਾਂ ਨੂੰ ਭੇਟ ਕਰਦੇ ਨੇ। ਸਤਿਗੁਰੂ ਮਹਾਰਾਜ ਨੇ ਜਦ ਇਹਨਾਂ ਵਾਰਾਂ ਨੂੰ ਪੜ੍ਹਨਾ ਕੀਤਾ ਤਾਂ ਬੜੇ ਪ੍ਰਸੰਨ ਹੋਏ। ਕਹਿਣ ਲੱਗੇ ਭਾਈ ਗੁਰਦਾਸ ਜੀਆਂ ਨੂੰ, ਭਾਈ ਇਹ ਵਾਰਾਂ ਜੋ ਆਪ ਜੀ ਨੇ ਰਚੀਆਂ ਨੇ, ਇਤਨੇ ਗਿਆਨ ਦੇ ਖਜ਼ਾਨੇ ਦੇ ਨਾਲ ਭਰਪੂਰ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਦੀ ਕੁੰਜੀ ਦਾ ਵਰ ਦੇ ਦਿੱਤਾ। ਇਹ ਬਾਣੀ ਦੀ ਕੁੰਜੀ ਹੈ ਭਾਈ, ਭਾਈ ਗੁਰਦਾਸ ਜੀ ਦੀਆਂ ਵਾਰਾਂ। ਆਓ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪ ਸਭਨਾਂ ਦੇ ਨਾਲ ਭਾਈ ਗੁਰਦਾਸ ਭੱਲੇ ਦੀਆਂ ਵਾਰਾਂ ਦੀ ਸਾਂਝ ਪਾਈਏ। ਆਪ ਸਾਰੇ ਜਾਣੇ ਪਿਆਰ ਦੇ ਨਾਲ ਸਰਵਣ ਕਰਿਓ ਭਾਈ। ਅੱਜ ਪਹਿਲੀ ਵਾਰ ਦੀਆਂ ਪਹਿਲੀਆਂ ਦੋ ਪੌੜੀਆਂ ਆਪ ਜੀਆਂ ਦੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲੀ ਵਾਰ ਦੇ ਵਿੱਚ ਮੰਗਲਾ ਚਰਨ ਰਚਿਆ ਹੈ ਪਹਿਲੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ। ਕੀ ਆਖਦੇ ਨੇ ਮੰਗਲਾ ਚਰਨ ਦੇ ਵਿੱਚ, ਆਓ ਸਰਵਣ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ। ਪੌੜੀ 1। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ।
ਜਨਮ ਮਰਨ ਭਉ ਕਟਿਆ, ਸੰਸਾ ਰੋਗ ਵਿਜੋਗ ਮਿਟਾਇਆ। ਸੰਸਾ ਇਹ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਬਾਇਆ। ਜਮ ਦੰਡ ਸਿਰੋਂ ਨ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਚਰਨ ਗਹੇ ਗੁਰਦੇਵ ਕੇ, ਸਤ ਸ਼ਬਦ ਦੇ ਮੁਕਤ ਕਰਾਇਆ। ਭਾਉ ਭਗਤ ਗੁਰ ਪੁਰਬ ਕਰ, ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਜੇਹਾ ਬੀਓ ਤੇਹਾ ਫਲ ਪਾਇਆ। ਇਹ ਸੀ ਭਾਈ ਪਹਿਲੀ ਵਾਰ ਦਾ ਪਹਿਲੀ ਪੌੜੀ, ਮੰਗਲਾ ਚਰਨ। ਅੱਗੇ ਭਾਈ ਗੁਰਦਾਸ ਜੀ ਦੂਸਰੀ ਪੌੜੀ ਦੇ ਵਿੱਚ ਫਰਮਾਉਂਦੇ ਨੇ, ਪ੍ਰਿਥਮੈ ਸਾਸ ਨ ਮਾਸ ਸਨ, ਅੰਧ ਧੁੰਦ ਕਛ ਖਬਰ ਨ ਪਾਈ। ਰਕਤ ਬਿੰਦ ਕੀ ਦੇਹ ਰਚ, ਪੰਚ ਤਤ ਕੀ ਜੜਤ ਜੜਾਈ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ। ਪੰਚਮ ਵਿੱਚ ਆਕਾਸ਼ ਕਰ, ਕਰਤਾ ਛਟਮ ਅਦਿਸ਼ਟ ਸਮਾਈ। ਪੰਚ ਤਤ 25 ਗੁਣ, ਸਤਰ ਮਿੱਤਰ ਮਿਲ ਦੇਹ ਬਣਾਈ। ਖਾਣੀ ਬਾਣੀ ਚਲਿਤ ਕਰ, ਆਵਾ ਗੌਣ ਚਰਿਤ ਦਿਖਾਈ। 84 ਲਖ ਜੋਨ ਉਪਾਈ। ਪੰਚ ਤਤ 25 ਗੁਣ, ਸਤਰ ਮਿੱਤਰ ਮਿਲ ਦੇਹ ਬਣਾਈ। ਖਾਣੀ ਬਾਣੀ ਚਲਿਤ ਕਰ, ਆਵਾ ਗੌਣ ਚਰਿਤ ਦਿਖਾਈ। 84 ਲਖ ਜੋਨ ਉਪਾਈ।
ਇਹ ਸਨ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀਆਂ ਪਹਿਲੀ ਵਾਰ ਦੀਆਂ ਪਹਿਲੀਆਂ ਦੋ ਪੌੜੀਆਂ ਦਾ ਜਾਪ। ਅੱਗੇ ਪੌੜੀ ਤੀਸਰੀ ਅਤੇ ਚੌਥੀ ਦਾ ਕੱਲ੍ਹ ਨੂੰ ਵਰਣਨ ਕਰਾਂਗੇ ਭਾਈ। ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। ਬੜਾ ਆਨੰਦ ਬਣਦਾ ਹੈ ਜਦ ਆਪਾਂ ਇਹਨਾਂ ਵਾਰਾਂ ਨੂੰ ਪੜ੍ਹਦੇ ਹਾਂ, ਬੜਾ ਆਨੰਦ ਹੈ। ਭਾਈ ਗੁਰਦਾਸ ਜੀ ਨੇ ਸ਼ੁਰੂ ਤੋਂ, ਜਦ ਧਰਤੀ ਦੀ ਉਤਪਤੀ ਹੁੰਦੀ ਹੈ, ਉਸ ਵੇਲੇ ਤੋਂ ਲੈ ਕੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਅਵਤਾਰ ਧਾਰਦੇ ਨੇ, ਕਿਸ ਤਰ੍ਹਾਂ ਸਾਰੀ ਇਹ ਦੁਨੀਆ ਅੱਗੇ ਵਧਦੀ ਹੈ, ਇਹ ਭਾਈ ਗੁਰਦਾਸ ਜੀ ਨੇ ਬੜੇ ਪਿਆਰ ਦੇ ਨਾਲ ਤੇ ਬੜੇ ਵਿਸਥਾਰ ਦੇ ਨਾਲ ਇਹਨਾਂ ਵਾਰਾਂ ਦੇ ਵਿੱਚ ਵਰਣਨ ਕੀਤਾ ਹੈ। ਆਪ ਸਭਨਾਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।